ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਪਾਲ ਦੇ ਭਾਪੇ ਦੀ, ਤਰਸੇਮ ਸਿੰਘ ਦੀ ਇੱਕ ਪ੍ਰੈਸ ਕਾਨਫਰੰਸ ਸੁਣੀ, ਜਿਹਦੇ ਵਿੱਚ ਉਹ ਤਰਲੇ ਲੈਂਦਾ ਹੈ, ਕਹਿੰਦਾ ਮੇਰੇ ਪੁੱਤ ਤੇ, ਹੁਣ ਤਾਂ ਭਾਈ ਸਾਹਿਬ ਵੀ ਕਹਿੰਦਾ ਅੰਮ੍ਰਿਤਪਾਲ ਤੇ, ਯਾਨੀ ਕਿ ਮੂਤਪਾਲ ਤੇ NSA ਕਿਉਂ ਵਧਾਈ? ਅਸੀਂ ਕਹਿੰਦਾ ਹੁਣ ਹਾਈ ਕੋਰਟ ਵਿੱਚ, ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਵਾਂਗੇ, ਯਾਨੀ ਕਿ ਲੜਾਂਗੇ ਅਸੀਂ। ਤੇ ਪੰਜਾਬ ਦੇ ਲੋਕਾਂ ਨੂੰ ਜਾਂ ਕੌਮ ਨੂੰ ਕੀ ਕਿਹਾ ਜਾ ਰਿਹਾ ਕਿ ਕੌਮ ਤੇ ਭੀੜ ਪਈ ਹੋਈ ਹੈ, ਅੰਮ੍ਰਿਤਪਾਲ ਦੀ ਕੌਮ ਨੂੰ ਲੋੜ ਹੈ। ਸਿੱਖ ਕੌਮ ਤੇ ਨਾ ਕਦੇ ਭੀੜ ਪਈ ਹੈ, ਨਾ ਕਦੇ ਪਵੇ। ਜਿਹੜੇ ਕਹਿੰਦੇ ਨੇ ਨਾ ਸਿੱਖ ਕੌਮ ਤੇ ਭੀੜ ਪਈ ਹੈ, ਉਹਨਾਂ ਨੂੰ ਜੁੱਤੀਆਂ ਦੀ ਘਾਟ ਹੈ, ਛਿੱਤਰਾਂ ਦੀ ਘਾਟ ਹੈ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਅੰਮ੍ਰਿਤਪਾਲ ਹੋਵੇ ਜਾਂ ਉਹਦਾ ਭਰਾ ਹੋਵੇ ਹੈਪੀ, ਜਿਹੜਾ ਨਸ਼ੇ ਕਰਦਾ, ਜੇ ਜੇਲ੍ਹ ਵਿੱਚ ਗਏ ਨੇ, ਇਹਨਾਂ ਦਾ ਕੋਈ ਕੌਮੀ ਮੁੱਦਾ ਨਹੀਂ ਹੈਗਾ, ਕੌਮੀ ਏਜੰਡਾ ਨਹੀਂ ਹੈਗਾ, ਆਪਣੀਆਂ ਕਰਤੂਤਾਂ ਕਰਕੇ ਗਏ। ਅੱਛਾ, ਮੈਂ ਇੱਥੇ ਇੱਕ ਹੋਰ ਗੱਲ ਐਡ ਕਰਨੀ ਹੈ। ਹਾਲਾਂਕਿ ਲੋਕ ਤਾਂ ਉਹਨੂੰ ਕਹਿੰਦੇ ਨੇ ਵੀ ਪਲਵਿੰਦਰ ਸਿੰਘ ਜਿਹੜੇ ਤਲਵਾੜਾ ਨੇ ਵੀ ਸ਼ਾਇਦ ਬਾਦਲਾਂ ਦੀ ਜੁੰਡਲੀ ਵਿੱਚ ਜਾ ਰਲੇ, ਉਹ ਵਿਕ ਗਏ, ਬਹੁਤ ਕੁਝ ਕਹਿੰਦੇ ਆ। ਪਰ ਜਿਹੜੀਆਂ ਆਡੀਓ ਵਾਇਰਲ ਹੋਈਆਂ ਨੇ ਉਹ ਤਾਂ ਨਹੀਂ ਝੂਠ ਬੋਲਦੀਆਂ, ਜਿਹਦੇ ਵਿੱਚ ਅੰਮ੍ਰਿਤਪਾਲ ਕਹਿੰਦਾ ਆਪਣੇ ਬੰਦੇ ਦੇ ਨਾਲ ਕਿਸੇ ਨਾਲ ਗੱਲ ਕਰਕੇ, ਕਹਿੰਦਾ ਤਲਵਾੜੇ ਦਾ ਕੰਮ ਤਾਂ ਮੈਂ ਆਪੇ ਕਰਾ ਦੂੰਗਾ, ਤੁਹਾਨੂੰ ਪੰਗਾ ਲੈਣ ਦੀ ਲੋੜ ਨਹੀਂ। ਜਾਣੀ ਕਿ ਪਲਵਿੰਦਰ ਸਿੰਘ ਤਲਵਾੜੇ ਨੂੰ ਕਹਿੰਦਾ ਮੈਂ ਆਪੇ ਹੀ ਮਰਵਾ ਦੂੰਗਾ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। ਤੇ ਇਹ ਸੱਚ ਵੀ ਹੈ। ਇਦਾਂ ਹੀ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਸੀ ਮੁੰਡਾ, ਉਹਦਾ ਵੀ ਕਤਲ ਅਰਸ਼ ਡੱਲੇ ਦੇ ਕੋਲੋਂ ਕਰਵਾਇਆ, ਕੋਈ ਸ਼ੱਕ ਤਾਂ ਹੈ ਨਹੀਂ। ਹੁਣ ਇਹਨਾਂ ਕਰਤੂਤਾਂ ਕਰਕੇ NSA ਵਧਾਈ ਗਈ ਹੈ। ਦੂਜੀ ਗੱਲ, ਹੁਣ ਇਹ ਪਿੱਟ ਸਿਆਪਾ ਕਿਉਂ ਕਰ ਰਹੇ ਨੇ? ਕਿਉਂਕਿ ਅੰਮ੍ਰਿਤਪਾਲ ਤੇ NSA ਖਤਮ ਹੋਣੀ ਸੀ, ਇਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਪੰਜਾਬ ਵਿੱਚ ਆ ਜਾਊਗਾ, ਅਸੀਂ ਪੰਜਾਬ ਦੇ ਲੋਕਾਂ ਦੇ ਕੰਨਾਂ ਵਿੱਚ ਆਜ਼ਾਦੀ ਦੀਆਂ ਫੂਕਾਂ ਮਾਰਾਂਗੇ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਵਾਂਗੇ, ਪੈਸੇ ਵੀ ਇਕੱਠੇ ਕਰ ਲਾਂਗੇ, ਸ਼ਾਇਦ ਕਿਸੇ ਪਾਰਟੀ ਦੇ ਨਾਲ ਗੱਠ ਜੋੜ ਕਰਕੇ ਦੋ ਚਾਰ ਸੀਟਾਂ ਮਿਲ ਜਾਣਗੀਆਂ, ਵੀਹ ਤੀਹ ਕਰੋੜ ਰੁਪਈਆ ਲੈ ਲਾਂਗੇ, ਸੌਦਾ ਕਰ ਲਾਂਗੇ। ਇਹਨਾਂ ਦੇ ਦਿਮਾਗ ਵਿੱਚ ਇਹ ਚੱਲਦਾ ਸੀ। ਆ ਜਿਹੜੇ ਖਾਰੇ ਵਰਗੇ ਵਕੀਲ ਨੇ, ਇਹਨਾਂ ਦੇ ਵੀ ਲੱਛਣ ਸੇਮ ਹੀ ਨੇ, ਇਹੀ ਗੱਲਾਂ ਇਹਨਾਂ ਦੇ ਦਿਮਾਗ ਵਿੱਚ ਚੱਲਦੀਆਂ ਨੇ ਵੀ ਐਦਾਂ ਜਿਵੇਂ ਉਹ ਕਹਿੰਦੇ ਭੇਲੀ ਫੁੱਟੂ ਤਾਂ ਡਲੀ ਜਾਂ ਰੋੜੀ ਮਿਲੂ, ਉਹੀ ਇਹਨਾਂ ਦੀ ਸਾਰਾ ਕੁਝ ਕਰ ਰਹੇ ਨੇ।
ਹੁਣ ਮੈਂ ਜਿਹੜੀ ਅੱਜ ਗੱਲਬਾਤ ਤੁਹਾਡੇ ਨਾਲ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਜ਼ਰੂਰ ਰੱਖਿਓ। ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਬੰਦੇ ਰੌਲਾ ਪਾਉਂਦੇ ਨੇ ਕਿ ਹਾਏ ਪੰਥ ਖਤਰੇ ਵਿੱਚ ਹੈ, ਪੰਥ ਦਾ ਕੋਈ ਵਾਰਸ ਹੈ ਨਹੀਂ, ਲੋੜ ਹੈ ਮੂਤਪਾਲ ਦੀ ਪੰਥ ਨੂੰ, ਇਹ ਕੇਵਲ ਥੋੜ੍ਹੇ ਜਿਹੇ ਬੰਦੇ ਹੈ ਜਿਨ੍ਹਾਂ ਨੂੰ ਕੋਈ ਘਰੇ ਨਹੀਂ ਪੁੱਛਦਾ, ਜਿਨ੍ਹਾਂ ਦੇ ਹਰ ਵਕਤ ਜੁੱਤੀਆਂ ਪੈਂਦੀਆਂ ਨੇ, ਉਹ ਬੰਦੇ ਹੈ। ਔਰ ਜਿਨ੍ਹਾਂ ਦਾ ਬਿਜ਼ਨਸ ਚਲਾਉਣ ਦਾ ਵੀ ਇੱਕ ਮਕਸਦ ਬਣ ਜਾਂਦਾ ਹੈ ਵੀ ਕਿਵੇਂ ਕੌਮ ਦੇ ਨਾਂ ਤੇ, ਧਰਮ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਪੈਸਾ ਇਕੱਠਾ ਕਰਨਾ, ਕੁਝ ਤਾਂ ਉਹ ਲੋਕ ਹੈ। ਤੇ ਕੁਝ ਕੁ ਦੇ ਦਿਮਾਗ ਵਿੱਚ ਆ ਪੰਨੂ ਵਰਗੇ ਕਤੀੜਾਂ ਨੇ ਉਹ ਕੰਨ ਵਿੱਚ ਕੀੜਾ ਪਾਇਆ ਹੋਇਆ ਵੀ ਸ਼ਾਇਦ ਖਾਲਿਸਤਾਨ ਦੀ ਗੱਲ ਕਰ ਲਾਂਗੇ, ਲੋਕ ਗੁੰਮਰਾਹ ਹੋ ਜਾਣਗੇ। ਇਹ ਜਾਣੀ ਕਿ ਇਹਨਾਂ ਦੇ ਪ੍ਰੋਪਗੈਂਡੇ ਆ। ਮੇਰਾ ਮਕਸਦ ਅੱਜ ਤੁਹਾਨੂੰ ਇੱਕ ਬੇਨਤੀ ਕਰਨ ਦਾ ਸੀ ਵੀ ਇਹ ਲੋਕ ਉਹ ਨੇ ਜਿਨ੍ਹਾਂ ਨੂੰ ਸਿੱਖ ਕੌਮ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਮਤਲਬ ਨਹੀਂ ਹੈਗਾ। ਹੁਣ ਅੰਮ੍ਰਿਤਪਾਲ ਕਿੰਨਾ ਕੁ ਭਲਾ ਮਾਨਸ ਹੈ, ਜਿਹੜੀਆਂ ਉਹਦੀਆਂ ਆਡੀਓ ਵਾਇਰਲ ਹੋਈਆਂ ਨੇ, ਕੋਈ ਕੈਨੇਡਾ ਦੀ ਕੁੜੀ ਹੈ, ਕੋਈ ਇੰਗਲੈਂਡ ਦੀ ਕੁੜੀ ਹੈ, ਇੰਗਲੈਂਡ ਦੀ ਕੁੜੀ ਨੇ ਤਾਂ ਵਿਆਹ ਕਰਵਾ ਹੀ ਲਿਆ, ਇੱਕ ਆਸਟ੍ਰੇਲੀਆ ਦੀ ਵਾਇਰਲ ਹੋਈ ਸੀ, ਮੇਰੇ ਨਾਲ ਉਹ ਇੱਕ ਚੈਟ ਕਰਦੀ ਹੈ, ਮੈਨੂੰ ਫੋਨ ਕਰਦੀ ਹੈ, ਵਿਆਹ ਕਰਵਾ ਲੈ, ਮਾਤਾ ਨੂੰ ਮਨਾਉਣਾ ਔਖਾ ਹੈ, ਉਹ ਮੈਨੂੰ ਪੈਸੇ ਵੀ ਭੇਜਦੀ ਹੈ। ਇਹ ਕਰਤੂਤਾਂ ਅੰਮ੍ਰਿਤਪਾਲ ਦੀਆਂ ਸਾਰਾ ਕੁਝ ਸਾਹਮਣੇ ਆਈਆਂ ਹੋਈਆਂ ਨੇ। ਹੁਣ ਜਿਹੜਾ ਉਹਦਾ ਬਾਪੂ ਹੈ ਅੰਮ੍ਰਿਤਪਾਲ ਦਾ, ਅੰਮ੍ਰਿਤਪਾਲ ਦਾ ਪਾਪਾ ਤਰਸੇਮ ਸਿੰਘ, ਉਹਨੇ ਵੀ ਇੱਕ ਆਡੀਓ ਵਿੱਚ ਦੁੱਖ ਰੋਇਆ ਹੋਇਆ ਕਿ ਪਹਿਲਾਂ ਅੰਮ੍ਰਿਤਪਾਲ ਨੇ ਮੇਰਾ ਜਲੂਸ ਕਢਾਤਾ, ਹੁਣ ਕਹਿੰਦਾ ਹੈਪੀ ਨੇ ਜਲੂਸ ਕਢਾਤਾ ਜਦੋਂ ਨਸ਼ੇ ਵਿੱਚ ਫੜਿਆ ਗਿਆ ਸੀ। ਤੇ ਇੱਕ ਸੱਜਣ ਨੇ ਦੁਬਈ ਤੋਂ ਫੋਨ ਕੀਤਾ ਸੀ ਅੱਜ, ਉਹ ਕਹਿੰਦਾ ਜੀ ਇੱਥੇ ਵੀ ਇਹਨੇ ਕੋਈ ਨਾ ਕੰਮ ਕਰਨ ਵਾਲੀ ਜਿਹੜੇ ਮੇਡ ਹੁੰਦੀ ਹੈ, ਕੋਈ ਬੰਬੇ ਦਾ ਬੰਦਾ ਸੀਗਾ ਤੇ ਉਹ ਕਹਿੰਦੇ ਇੱਥੇ ਬਿਜ਼ਨਸ ਕਰਦਾ, ਟਰੱਕਾਂ ਟਰੁੱਕਾਂ ਦੇ ਕੰਮ ਹੈ ਉਹਦੇ। ਕਹਿੰਦੇ ਹੋਟਲ ਵਿੱਚ ਇਹਨੇ ਅੰਮ੍ਰਿਤਪਾਲ ਨੇ ਉਹ ਮੇਡ ਵੀ ਛੇੜਤੀ ਸੀ ਉੱਥੇ, ਜਾਣੀ ਕਿ ਆਹ ਕਰਤੂਤਾਂ ਨੇ ਕੌਮ ਦੇ ਵਾਰਸਾਂ ਦੀਆਂ। ਤੇ ਜਿਹੜੇ ਦੋ ਨਾਲ ਹੋਰ ਫਿਰਦੇ ਨੇ ਕਥਾਵਾਚਕ, ਇੱਕ ਤਾਂ ਉਹ ਜਿਹੜਾ ਪਿੱਛੇ ਜੇ ਕੁੜੀ ਲੈ ਕੇ ਵਗ ਗਿਆ ਸੀ ਉੱਥੇ, ਕੀ ਕਹਿੰਦੇ ਇਹਨੂੰ, ਹਿਮਾਚਲ ਦੇ ਵਿੱਚ ਸ਼ਿਮਲੇ ਘੁੰਮਣ ਵਾਸਤੇ, ਉਹ ਕੇਸਕੀ ਵਾਲੀ ਕੁੜੀ ਦੀ ਇੰਟਰਵਿਊ ਵੀ ਆਈ ਹੈ। ਤੇ ਇੱਕ ਦੂਜਾ ਜਿਹੜਾ ਕਹਿੰਦਾ ਝੋਨਾ ਘੱਟ ਤਾਂ ਨਿਕਲਦਾ ਬਈ ਸਿਰਗਟਾਂ ਵਾਲੇ ਹੱਥ ਲਾਉਂਦੇ ਆ, ਉਹ ਵੀ ਨਸ਼ੇੜੀ ਨੇ ਔਰ ਬਲਾਤਕਾਰੀ ਨੇ, ਉਹੇ ਜਿਹੇ ਬੁਲਾਰੇ ਇਹਨਾਂ ਦੇ, ਜਾਣੀ ਕਿ ਪੂਰਾ ਆਵਾ ਉਤਿਆ ਹੋਇਆ। ਤੇ ਜਿਹੜਾ ਹੁਣ ਤਰਸੇਮ ਸਿੰਘ ਆ ਪਾਪਾ ਅੰਮ੍ਰਿਤਪਾਲ ਦਾ, ਹੈਪੀ ਦਾ, ਤੇ ਉਹ ਹੁਣ ਇਸ ਵਕਤ ਪੰਜਾਬ ਦੇ ਵਿੱਚ ਪੂਰਾ ਨਾ ਉਹ ਟੌਹੜਾ ਕਲਰ ਪੱਗ ਬੰਨ੍ਹ ਕੇ ਉਦਾਂ ਦੀ ਰੀਸ ਕਰ ਰਿਹਾ ਵੀ ਜਿਵੇਂ ਟੌਹੜਾ ਸਾਹਿਬ ਦਾ ਇੱਕ ਟ੍ਰੈਂਡ ਹੁੰਦਾ ਸੀ, ਜਿਵੇਂ ਉਹ ਲੀਡਰ ਕਹਿੰਦੇ ਆ ਵੀ ਜੇ ਟੌਹੜਾ ਸਾਹਿਬ ਨੇ ਪੰਜਾਬ ਤੋਂ ਕੋਈ ਬਿਆਨ ਦੇਤਾ, ਸੈਂਟਰ ਤੱਕ ਸਰਕਾਰ ਹੱਲ ਜਾਂਦੀ ਹੈ, ਉਦਾਂ ਦੀ ਫੂਕ ਹੁਣ ਉਹ ਅੰਮ੍ਰਿਤਪਾਲ ਦੇ ਭਾਪੇ ਨੂੰ ਦੇਈ ਜਾਂਦੇ ਆ। ਆ ਦੋ ਚਾਰ ਮਾਨਦਲੀ ਨੇ, ਗੁਰਸੇਵਕ ਸਿੰਘ ਜਵਾਹਰਕੇ ਵਰਗੇ, ਜਿਨ੍ਹਾਂ ਨੇ ਕੋਈ ਚੱਜ ਦਾ ਕੰਮ ਕੀਤਾ ਹੀ ਨਹੀਂ, ਤੇ ਦੋ ਚਾਰ ਹੋਰ ਪਿੱਛੇ ਬਹਿ ਜਾਂਦੇ ਆ ਫੂਕ ਦੇਣ ਵਾਸਤੇ। ਤੇ ਮੀਡੀਆ ਵਾਲੇ ਜਿਹੜੇ ਤੁਹਾਨੂੰ ਪਤਾ ਹੀ ਆ ਵੀ ਬਕਾਊ ਲਾਣਾ ਜਿਹੜਾ ਹੈਗਾ, ਉਹ ਮੂਹਰੇ ਮੈਕ ਧਰ ਦਿੰਦੇ ਨੇ ਟੇਬਲ ਤੇ। ਹਾਂਜੀ ਬਾਪੂ ਜੀ, NSA ਬਾਰੇ ਕੀ ਖਿਆਲ ਹੈ? ਅਸੀਂ ਉਹ ਜੰਗ ਲੜਾਂਗੇ ਜੀ। ਕਿਹਦੇ ਨਾਲ ਜੰਗ ਲੜਾਂਗੇ? ਜੰਗ ਕਿਹਦੇ ਨਾਲ ਲੜਨੀ ਹੈ? ਅਸੀਂ ਉਹ ਸੁਪਰੀਮ ਕੋਰਟ ਜਾਵਾਂਗੇ, ਅਸੀਂ ਜਾਵਾਂਗੇ ਹਾਈ ਕੋਰਟ ਜਾਵਾਂਗੇ, ਉੱਥੇ ਜਾ ਕੇ ਅਸੀਂ ਪਟੀਸ਼ਨ ਪਾਵਾਂਗੇ। ਸਾਡੇ ਵਕੀਲ ਜਿਹੜੇ ਕਮਲੀ ਪੱਗ ਵਾਲੇ ਆ, ਉਹ ਖਾਰੇ ਵਰਗੇ, ਉਹ ਕੇਸ ਲੜਦੇ ਨੇ। ਅੰਮ੍ਰਿਤਪਾਲ ਨੂੰ ਅਸੀਂ ਲਿਆਵਾਂਗੇ, ਪੰਥ ਤੇ ਭੀੜ ਹੈ। ਜਾਣੀ ਕਿ ਇਹੋ ਜਿਹੀਆਂ ਜਿਹੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਨੇ, ਕੋਈ ਚੱਜ ਨਹੀਂ, ਕੋਈ ਢੰਗ ਨਹੀਂ, ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਰ ਰਹੇ ਆ। ਤੇ ਪੰਜਾਬ ਦੇ ਲੋਕੋ, ਬੇਨਤੀ ਹੈ ਹੱਥ ਬੰਨ੍ਹ ਕੇ ਕਿ ਇਹ ਉਹ ਲੋਕ ਨੇ, ਕਿਤੇ ਇਹਨਾਂ ਨੇ ਜੂਨ ਚੁਰਾਸੀ ਵਿੱਚ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਇਹਨਾਂ ਦੀਆਂ ਕਰਤੂਤਾਂ ਕਰਕੇ ਹੋਇਆ। ਇਹ ਉਹੀ ਲੁੰਗ ਲਾਣਾ ਭਿੰਡਰਾਂ ਵਾਲੇ ਦਾ ਜਾਂ ਟਕਸਾਲੀ ਧੂਤੇ ਨੇ। ਕਦੇ ਇਹਨਾਂ ਦੀ ਕਰਤੂਤ ਨਾਲ ਅੱਤਵਾਦ ਦਾ ਦੌਰ ਆਉਂਦਾ ਹੈ, ਇਹਨਾਂ ਦੀਆਂ ਕਰਤੂਤਾਂ ਦੇ ਨਾਲ ਚੁਰਾਸੀ ਦੇ ਵਿੱਚ ਜਿਹੜੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਇਆ, ਉਹ ਇਹਨਾਂ ਦੀਆਂ ਕਰਤੂਤਾਂ ਕਰਕੇ ਸਭ ਕੁਝ ਹੋਇਆ। ਤੇ ਜਿਨ੍ਹਾਂ ਨੇ ਕੰਨਾਂ ਨੂੰ ਹੱਥ ਲਾ ਕੇ ਵੇਖੇ ਨੇ ਜਾਂ ਜਿਨ੍ਹਾਂ ਦੇ ਕੰਨਾਂ ਨੂੰ ਹੱਥ ਲੱਗੇ ਹੋਏ ਨੇ, ਜਾਣੀ ਕਿ ਉਹ ਸਮਾਂ ਜਿਨ੍ਹਾਂ ਤੇ ਬੀਤਿਆ, ਉਹ ਦੌਰ ਹੰਢਾਇਆ, ਉਹਨਾਂ ਨੂੰ ਸਮਝ ਥੋੜ੍ਹੀ ਬਹੁਤੀ ਹੈਗੀ ਹੈ। ਇਹ ਜਿੱਥੇ ਵੀ ਕੋਈ ਕਾਨਫਰੰਸ ਕਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਪੰਥ ਦਾ ਵਾਸਤਾ ਪਾਉਂਦੇ ਨੇ, ਕੌਮ ਦਾ ਵਾਸਤਾ ਪਾਉਂਦੇ ਨੇ, ਉੱਥੇ ਛਿੱਤਰ ਫੇਰੋ, ਭਾਵੇਂ ਅੰਮ੍ਰਿਤਪਾਲ ਦਾ ਭਰਾ ਹੋਵੇ, ਮੂਤਪਾਲ ਦਾ, ਭਾਵੇਂ ਦਾ ਪਾਪਾ ਹੋਵੇ, ਭਾਵੇਂ ਜਵਾਹਰਕੇ ਵਰਗੇ, ਗੁਰਸੇਵਕ ਵਰਗੇ ਹੋਣ। ਇਹ ਸਾਰੇ ਲੁੰਗ ਲਾਣਾ ਜਿਹੜਾ ਹੈਗਾ ਨਾ, ਕੌਮ ਨੂੰ ਤੇ ਪੰਜਾਬ ਨੂੰ ਬਰਬਾਦ ਕਰਨ ਵਾਲਾ, ਹੋਰ ਕੁਛ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।